ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਦੇਵਾ ਪੰਡਤ ਜੀ ਦੀ ਕਥਾ। ਉਦੈਪੁਰ ਦੇ ਨੇੜੇ ਚਤੁਰਭੁਜ ਸੁਆਮੀ ਦਾ ਮੰਦਰ ਹੈ। ਉੱਥੋਂ ਦਾ ਪੁਜਾਰੀ ਦੇਵਾ ਨਾਮ ਦਾ ਪੰਡਤ ਸੀ। ਉਦੈਪੁਰ ਦਾ ਰਾਣਾ ਸਾਹਿਬ ਹਰ ਰੋਜ਼ ਪਿਛਲੇ ਪਹਿਰ ਚਤੁਰਭੁਜ ਸੁਆਮੀ ਜੀ ਦੇ ਦਰਸ਼ਨ ਕਰਨ ਲਈ ਮੰਦਰ ਵਿੱਚ ਆਇਆ ਕਰਦਾ ਸੀ। ਸੁਬਾਹ ਉਸ ਵੱਲੋਂ ਹਰ ਰੋਜ਼ ਚਤੁਰਭੁਜ ਸੁਆਮੀ ਜੀ ਦੀ ਮੂਰਤੀ ਉੱਪਰ ਫੁੱਲਾਂ ਦੀ ਮਾਲਾ ਪਹਿਨਾਈ ਜਾਂਦੀ ਸੀ ਅਤੇ ਜਦੋਂ ਸ਼ਾਮ ਨੂੰ ਰਾਜਾ ਚਤੁਰਭੁਜ ਸੁਆਮੀ ਜੀ ਦੇ ਦਰਸ਼ਨ ਕਰਨ ਲਈ ਮੰਦਰ ਆਇਆ ਕਰਦਾ ਸੀ, ਤਾਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹ ਮਾਲਾ ਰਾਜੇ ਨੂੰ ਪਹਿਨਾਈ ਜਾਂਦੀ ਸੀ। ਇੱਕ ਦਿਨ ਕੀ ਹੋਇਆ ਕਿ ਰਾਜਾ ਕਿਸੇ ਕਾਰਨ ਕਰਕੇ ਮੰਦਰ ਵਿੱਚ ਆਉਣ ਤੋਂ ਲੇਟ ਹੋ ਗਿਆ। ਪੰਡਿਤ ਜੀ ਨੇ ਸੋਚਿਆ ਕਿ ਰਾਜਾ ਜੀ ਹੁਣ ਨਹੀਂ ਆਉਣਗੇ, ਇਸ ਕਰਕੇ ਪੰਡਿਤ ਜੀ ਨੇ ਉਹ ਮਾਲਾ ਆਪਣੇ ਗਲ ਵਿੱਚ ਪਾ ਲਈ। ਇਤਨੇ ਪੰਡਿਤ ਜੀ ਨੂੰ ਰਾਜੇ ਦਾ ਰਥ ਆਉਣ ਦੀ ਆਵਾਜ਼ ਸੁਣੀ, ਤਾਂ ਪੰਡਿਤ ਜੀ ਨੇ ਜਲਦੀ ਜਲਦੀ ਦੇ ਵਿੱਚ ਉਹ ਮਾਲਾ ਆਪਣੇ ਗਲ ਤੋਂ ਲਾਹ ਕੇ ਚਤੁਰਭੁਜ ਭਗਵਾਨ ਦੇ ਮੂਰਤੀ ਦੇ ਗਲ ਵਿੱਚ ਪਹਿਨਾ ਦਿੱਤੀ। ਜਦੋਂ ਰਾਜਾ ਮੂਰਤੀ ਦੇ ਦਰਸ਼ਨ ਕਰਨ ਆਇਆ, ਤਾਂ ਦਰਸ਼ਨ ਕਰਨ ਤੋਂ ਬਾਅਦ ਪੰਡਿਤ ਜੀ ਨੇ ਉਹ ਮਾਲਾ ਭਗਵਾਨ ਦੀ ਮੂਰਤੀ ਤੋਂ ਉਤਾਰ ਕੇ ਪ੍ਰਸ਼ਾਦ ਰੂਪ ਦੇ ਵਿੱਚ ਰਾਜੇ ਦੇ ਗਲ ਵਿੱਚ ਪਹਿਨਾ ਦਿੱਤੀ। ਜਦੋਂ ਰਾਜੇ ਦੇ ਗਲ ਦੇ ਵਿੱਚ ਮਾਲਾ ਪਹਿਨਾਈ, ਤਾਂ ਉਸ ਮਾਲਾ ਦੇ ਉੱਪਰ ਇੱਕ ਚਿੱਟਾ ਵਾਲ ਲੱਗਿਆ ਦੇਖਿਆ, ਤਾਂ ਰਾਜੇ ਨੂੰ ਸ਼ੰਕਾ ਹੋ ਗਈ। ਰਾਜੇ ਨੇ ਤੰਜ ਕੱਸਦੇ ਹੋਏ ਪੰਡਿਤ ਜੀ ਨੂੰ ਆਖਿਆ ਕਿ ਚਤੁਰਭੁਜ ਭਗਵਾਨ ਦੇ ਸਫੈਦ ਵਾਲ ਕਿਵੇਂ ਆ ਗਏ ਹਨ? ਤਾਂ ਪੰਡਿਤ ਜੀ ਨੇ ਆਖਿਆ ਕਿ ਚਤੁਰਭੁਜ ਭਗਵਾਨ ਨੂੰ ਸੱਚਮੁੱਚ ਸਫੈਦ ਵਾਲ ਆ ਗਏ ਹਨ।
ਤਾਂ ਰਾਜੇ ਨੇ ਆਖਿਆ, ਕੋਈ ਗੱਲ ਨਹੀਂ, ਮੈਂ ਸੁਬਾਹ ਆ ਕੇ ਜ਼ਰੂਰ ਦਰਸ਼ਨ ਕਰਾਂਗਾ। ਇਤਨਾ ਕਹਿ ਕੇ ਰਾਜਾ ਮੰਦਰ ਵਿੱਚੋਂ ਚਲਾ ਗਿਆ। ਪਰ ਪੰਡਿਤ ਜੀ ਨੂੰ ਇਸ ਗੱਲ ਦੀ ਚਿੰਤਾ ਹੋ ਗਈ ਕਿ ਸੁਬਾਹ ਨੂੰ ਕੀ ਬਣੇਗਾ, ਕਿਤੇ ਰਾਜਾ ਮੇਰੀ ਗਲਤੀ ਨੂੰ ਫੜ ਕੇ ਮੈਨੂੰ ਮੌਤ ਦੀ ਸਜ਼ਾ ਨਾ ਦੇ ਦੇਵੇ। ਇਸ ਡਰ ਦੇ ਮਾਰੇ ਨੇ ਪੰਡਿਤ ਜੀ ਨੇ ਸਾਰੀ ਰਾਤ ਭਗਵਾਨ ਦੀ ਤਪੱਸਿਆ ਕੀਤੀ, ਭਗਵਾਨ ਦੇ ਮੂਹਰੇ ਰਾਮ ਨਾਮ ਦਾ ਜਪ ਕੀਤਾ ਕਿ ਭਗਵਾਨ, ਤੂੰ ਭਗਤਾਂ ਨੂੰ ਤਾਰਦਾ ਆਇਆ, ਭਗਤਾਂ ਦੀ ਸੁਣਦਾ ਆਇਆ, ਉਹਨਾਂ ਦੇ ਦੁੱਖ ਨੂੰ ਮਿਟਾਉਂਦਾ ਆਇਆ ਅਤੇ ਤੂੰ ਭਗਤ ਵਛਲ ਹੈ, ਇਸ ਕਰਕੇ ਮੇਰਾ ਵੀ ਉੱਧਾਰ ਕਰ, ਮੇਰੀ ਲੱਜਾ ਵੀ ਰੱਖ। ਪੰਡਿਤ ਜੀ ਸਾਰੀ ਰਾਤ ਭਗਵਾਨ ਦਾ ਸਿਮਰਨ ਭਜਨ ਕਰਦੇ ਰਹੇ। ਤਾਂ ਕੀ ਹੋਇਆ ਕਿ ਸੁਬਾਹ ਨੂੰ ਨਿੱਤਿ ਕਰਮ ਕਰਨ ਲਈ ਜਦੋਂ ਪੰਡਿਤ ਜੀ ਗਏ ਤਾਂ ਇਤਨੇ ਨੂੰ ਭਗਵਾਨ ਦੇ ਸਫੈਦ ਵਾਲ ਆ ਗਏ। ਭਗਵਾਨ ਦੀ ਮੂਰਤੀ 'ਤੇ ਸਫੇਦ ਵਾਲ ਦੇਖ ਕੇ ਪੰਡਿਤ ਜੀ ਬਹੁਤ ਪ੍ਰਸੰਨ ਹੋਏ। ਇਤਨੇ ਨੂੰ ਰਾਜਾ ਮਾਲਾ ਲੈ ਕੇ ਮੰਦਰ ਦੇ ਵਿੱਚ ਆਇਆ। ਮੰਦਰ ਦੇ ਵਿੱਚ ਆ ਕੇ ਜਦੋਂ ਉਹ ਭਗਵਾਨ ਦੀ ਮੂਰਤੀ ਤੋਂ ਮਾਲਾ ਪਹਿਨਾਉਣ ਲੱਗਿਆ ਤਾਂ ਰਾਜੇ ਨੇ ਰੋਮ ਆਏ ਦੇਖੇ। ਰਾਜਾ ਹੈਰਾਨ ਹੋਇਆ ਕਿ ਪੱਥਰ ਦੀ ਮੂਰਤੀ 'ਤੇ ਰੋਮ ਕਿਵੇਂ ਆ ਸਕਦੇ ਹਨ। ਤਾਂ ਰਾਜੇ ਨੇ ਇੱਕ ਰੋਮ ਨੂੰ ਪੱਟ ਕੇ ਦੇਖਿਆ ਤਾਂ ਉਸ ਦੇ ਵਿੱਚੋਂ ਖੂਨ ਆਇਆ। ਇਹ ਕੌਤਕ ਦੇਖ ਕੇ ਰਾਜਾ ਬੜਾ ਹੈਰਾਨ ਹੋਇਆ ਅਤੇ ਕੁਛ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਰਾਜਾ ਉੱਥੇ ਬੇਹੋਸ਼ ਵੀ ਹੋ ਗਿਆ। ਜਦੋਂ ਰਾਜੇ ਨੂੰ ਹੋਸ਼ ਆਈ ਤਾਂ ਉਹ ਭਗਵਾਨ ਦੀ ਮੂਰਤੀ ਦੇ ਵਿੱਚੋਂ ਆਵਾਜ਼ ਆਈ ਕਿ ਰਾਜਾ, ਤੂੰ ਮੇਰੇ 'ਤੇ ਸ਼ੰਕਾ ਕੀਤਾ ਹੈ। ਸੋ ਇਸ ਦੇ ਫਲਸਰੂਪ ਅੱਜ ਤੋਂ ਬਾਅਦ ਜੋ ਕੋਈ ਵੀ ਉਦੈਪੁਰ ਦਾ ਰਾਜਾ ਹੋਵੇਗਾ, ਉਹ ਮੰਦਰ ਦੇ ਵਿੱਚ ਨਹੀਂ ਆ ਸਕਦਾ। ਇੰਨਾ ਹੀ ਡੰਡ ਬਹੁਤ ਹੈ। ਸੋ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਦੈਪੁਰ ਦਾ ਰਾਜਾ ਚਤੁਰਭੁਜ ਸੁਆਮੀ ਜੀ ਦੇ ਮੰਦਰ ਵਿੱਚ ਨਹੀਂ ਜਾ ਸਕਦਾ। ਜਿੰਨਾ ਟਾਈਮ ਰਾਜਕੁਮਾਰ ਹੈ, ਉਹ ਦਰਸ਼ਨ ਕਰਨ ਲਈ ਜਾ ਸਕਦੇ ਹਨ, ਭੇਟਾ ਚੜ੍ਹਾ ਸਕਦੇ ਹਨ, ਪ੍ਰਸ਼ਾਦ ਲੈਂਦੇ ਹਨ। ਪਰ ਜਦੋਂ ਰਾਜਾ ਗੱਦੀ ਨਸ਼ੀਨ ਹੋ ਜਾਂਦਾ ਹੈ ਤਾਂ ਉਹ ਉਸ ਮੰਦਰ ਦੇ ਵਿੱਚ ਭਗਵਾਨ ਦੇ ਦਰਸ਼ਨ ਕਰਨ ਲਈ ਨਹੀਂ ਜਾ ਸਕਦਾ। ਇਸ ਲਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਭਗਤ ਨਾਮਦੇਵ ਜੀ ਦੀ ਬਾਣੀ ਦੇ ਵਿੱਚ ਉਹਨਾਂ ਨੇ ਉਚਾਰਨ ਕੀਤਾ ਹੈ, ਦੇਵਾ ਪਾਹਨ ਤਾਰੀਅਲੇ ਰਾਮ ਕਹਿਤ ਜਨ ਕਛ ਨ ਤਰੈ। ਸੋ ਭਗਵਾਨ ਭਗਤਾਂ ਦੀ ਲੱਜਿਆ ਰੱਖਦੇ ਹਨ। ਰਾਮ ਰਾਮ ਕਰਕੇ ਦੇਵਾ ਪੰਡਿਤ ਜੀ ਵੀ ਤਰ ਗਏ ਹਨ। ਸੋ ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।